ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਚਣਿਆਂ ਦੀ ਸਬਜ਼ੀ। ਚਣਿਆਂ ਦੀ ਸਬਜ਼ੀ ਅੱਜ ਆਪਾਂ ਇੱਕ ਅਲੱਗ ਤਰੀਕੇ ਨਾਲ ਬਣਾਉਣ ਲੱਗੇ ਹਾਂ। ਬਿਲਕੁਲ ਜ਼ੀਰੋ ਫੈਟ ਵਾਲੀ ਸਬਜ਼ੀ ਬਣਾਉਣ ਲੱਗੇ ਹਾਂ ਅੱਜ ਆਪਾਂ। ਜੁੜੇ ਰਹੋ ਵੀਡੀਓ ਦੇ ਨਾਲ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਹੁਣ ਆਪਾਂ ਨੇ ਚਣੇ ਇਹ ਆਪਾਂ ਸਵੇਰੇ ਭਿਉਂਤੇ ਤੇ 5-6 ਘੰਟੇ ਭਿੱਜ ਗਏ। ਭਿੱਜਣ ਤੋਂ ਮਗਰੋਂ ਹੁਣ ਇਹਨਾਂ ਨੂੰ ਆਪਾਂ ਉਬਾਲ ਲਿਆ। ਇਹਨੂੰ ਹੋ ਗਏ ਜੀ 5-7 ਮਿੰਟ ਚਣਿਆਂ ਨੂੰ ਆਪਣੇ ਨੂੰ ਉਬਲਦਿਆਂ ਨੂੰ, ਚੰਗੀ ਤਰ੍ਹਾਂ ਉਬਲ ਗਏ। ਹੁਣ ਇਹਨਾਂ ਨੂੰ ਆਪਾਂ ਹਜੇ ਵੀ ਇਹਨਾਂ ਨੂੰ ਆਪਾਂ ਛੋਟੇ ਗੈਸ ਤੇ ਧਰ ਲੈਂਦੇ, ਬੜੇ ਤੇ ਆਪਾਂ ਬਣਾਉਣੇ ਆ ਇਹਦਾ ਤੜਕਾ। ਲਓ ਜੀ, ਚਣੇ ਆਪਾਂ ਹੁਣ ਦੇਖੋ ਉਬਲਦਿਆਂ ਨੂੰ ਹੋ ਗਏ ਆਪਣੇ ਨੂੰ 10 5 5 7 ਮਿੰਟ। ਹੁਣ ਇਹਨਾਂ ਨੂੰ ਆਪਾਂ ਛੋਟੇ ਗੈਸ ਤੇ ਧਰ ਦਿੰਨੇ ਆ, ਛੋਟੇ ਚੁੱਲ੍ਹੇ ਤੇ। ਬੜੇ ਤੇ ਆਪਾਂ ਬਣਾਉਣੇ ਆ ਤੜਕਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੇ ਆ ਲਸਣ, ਪਿਆਜ਼ ਐਡ ਕਰ ਦਿੰਨੇ ਆ। ਇੱਧਰ ਆਪਾਂ ਨੇ ਲੈ ਲਏ ਜੀ 2 ਟਮਾਟਰ, ਅਦਰਕ ਬਰੀਕ ਕੱਟ ਲਿਆ, ਮਿਰਚਾਂ ਬਰੀਕ ਕੱਟ ਲਈਆਂ ਤੇ ਟਮਾਟਰ ਵੀ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਜੀ ਇੱਕ ਗਲਾਸ ਪਾਣੀ ਦਾ। ਇਹਨੂੰ ਮਸਾਲੇ ਨੂੰ ਆਪਾਂ ਉਨੀ ਦੇਰ ਤੱਕ ਪਕਾਉਂਦੇ ਰਹਾਂਗੇ ਜੀ, ਜਿੰਨੀ ਦੇਰ ਤੱਕ ਆਪਣਾ ਸਾਰਾ ਪਾਣੀ ਜਿਹੜਾ ਆਪਾਂ ਨੇ ਪਾਇਆ ਵਿੱਚ ਮੱਚ ਨਹੀਂ ਜਾਂਦਾ ਤੇ ਆਪਣੇ ਪਿਆਜ਼ ਤੇ ਟਮਾਟਰ, ਲਸਣ, ਅਦਰਕ ਚੰਗੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਢੱਕ ਕੇ ਪਕਾਉਂਦੇ ਰਹਾਂਗੇ। ਲਓ ਜੀ, ਆਪਾਂ ਢੱਕ ਕੇ ਇਹਨਾਂ ਨੂੰ ਚੰਗੀ ਤਰ੍ਹਾਂ 5-10 ਮਿੰਟ ਲਈ ਪਕਾ ਲੈਂਦੇ ਹਾਂ। ਇੱਧਰ ਆਪਣੇ ਚਣੇ ਵੀ ਪੱਕੀ ਜਾਂਦੇ ਨੇ। ਲਓ ਜੀ, 4-5 ਮਿੰਟ ਹੋ ਗਏ ਆਪਣੇ ਪਿਆਜ਼ ਤੇ ਲਸਣ ਅਦਰਕ ਪੱਕਦੇ ਨੂੰ। ਹੁਣ ਆਪਾਂ ਦੇਖ ਲੈਂਦੇ ਹਾਂ ਵੀ ਕਿੰਨਾ ਕੁ ਪੱਕੇ ਨੇ।
ਹਜੇ ਪਾਣੀ ਇਹਦੇ ਵਿੱਚ ਹੈਗਾ ਜੀ। ਉਨੀ ਦੇਰ ਤੱਕ ਆਪਾਂ ਇਹਨਾਂ ਨੂੰ ਪਕਾਉਂਦੇ ਰਹਾਂਗੇ ਜਿੰਨੀ ਦੇਰ ਤੱਕ ਆਪਣਾ ਪਾਣੀ ਸਾਰਾ ਨਹੀਂ ਪੱਕ ਜਾਂਦਾ, ਪਾਣੀ ਮੱਚ ਨਹੀਂ ਜਾਂਦਾ ਸਾਰਾ ਤੇ ਆਪਣੇ ਪਿਆਜ਼, ਟਮਾਟਰ ਤੇ ਲਸਣ ਚੰਗੀ ਤਰ੍ਹਾਂ ਉਬਲ ਨਹੀਂ ਜਾਂਦੇ, ਸੌਫਟ ਨਹੀਂ ਹੋ ਜਾਂਦੇ। ਆਪਾਂ ਪਾਣੀ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਉਬਾਲ ਲੈਂਦੇ ਹਾਂ। ਨਾਲ ਦੀ ਨਾਲ ਆਪਾਂ ਇਦਾਂ ਕੜਛੀ ਚਮਚੇ ਨਾਲ ਮੈਸ਼ ਕਰਦੇ ਜਾਵਾਂਗੇ ਜੀ ਇਹਨਾਂ ਨੂੰ। ਇਹਨਾਂ ਨੂੰ ਦੁਬਾਰੇ ਢੱਕ ਕੇ ਆਪਾਂ ਪਕਾ ਲੈਂਦੇ ਹਾਂ ਜੀ। ਲਓ ਜੀ, ਲਓ ਜੀ, ਥੋੜਾ ਥੋੜਾ ਪਾਣੀ ਰਹਿ ਗਿਆ ਆਪਣੇ ਮਸਾਲੇ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿੰਨੇ ਆ ਆਪਣੇ ਨਮਕ, ਮਿਰਚ, ਮਸਾਲੇ ਜੋ ਵੀ ਆਪਾਂ ਨੇ ਪਾਉਣੇ ਨੇ। ਥੋੜੀ ਜਿਹੀ ਆਪਾਂ ਪਾ ਲੈਂਦੇ ਹਾਂ ਜੀ ਰੈੱਡ ਮਿਰਚ, ਕਿਉਂਕਿ ਪਹਿਲਾਂ ਆਪਾਂ ਨੇ ਹਰੀਆਂ ਮਿਰਚਾਂ ਵੀ ਪਾ ਲਈਆਂ ਦੋ ਤਿੰਨ। ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਜੀ ਹਲਦੀ ਦਾ। ਅੱਧਾ ਚਮਚਾ ਆਪਾਂ ਪਾ ਲੈਂਦੇ ਹਾਂ ਨਮਕ ਦਾ, ਕਿਉਂਕਿ ਨਮਕ ਆਪਾਂ ਨੇ ਪਹਿਲਾਂ ਚਣਿਆਂ ਦੇ ਵਿੱਚ ਵੀ ਪਾ ਲਿਆ ਜੀ। ਹੁਣ ਇਹਨਾਂ ਨੂੰ ਕਰ ਲੈਂਦੇ ਹਾਂ ਮਿਕਸ। ਹੁਣ ਇਹਨਾਂ ਨੂੰ 2-3 ਮਿੰਟ ਲਈ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਜੋ ਜਿਹੜੀ ਆਪਣੀ ਹਲਦੀ ਹੈ ਇਹ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਅੱਧਾ ਕੁ ਚਮਚਾ ਆਪਾਂ ਪਾ ਲੈਂਦੇ ਹਾਂ ਦੇਗੀ ਮਿਰਚ। ਤੇ ਗਰਮ ਮਸਾਲਾ। ਤੇ ਕਿਚਨ ਕਿੰਗ ਪਾ ਲੈਂਦੇ। ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਹੁਣ ਇਦਾਂ ਚਮਚੇ ਕੜਛੀ ਦੇ ਨਾਲ ਆਪਾਂ ਚੰਗੀ ਤਰ੍ਹਾਂ ਮੈਸ਼ ਕਰਦੇ ਜਾਵਾਂਗੇ ਮਸਾਲਿਆਂ ਨੂੰ, ਤਾਂ ਜੋ ਜਿਹੜਾ ਆਪਣਾ ਲਸਣ, ਪਿਆਜ਼ ਤੇ ਅਦਰਕ ਆ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਵੇ।
ਲਓ ਜੀ, ਪਾਣੀ ਦੇਖੋ ਬਿਲਕੁਲ ਸੁੱਕ ਗਿਆ ਆਪਣੇ ਮਸਾਲਿਆਂ ਦਾ। ਹੁਣ ਆਪਾਂ ਇਹਨੂੰ ਇਦਾਂ ਹੀ ਕੜਛੀ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਦੇਖੋ, ਲਸਣ ਵੀ ਫੁੱਟਣ ਲੱਗ ਗਿਆ, ਸਾਰੀ ਚੀਜ਼ ਚੰਗੀ ਤਰ੍ਹਾਂ ਪੱਕ ਗਈ। ਜਿਹੜਾ ਇਹਦਾ ਮੈਂ ਪਹਿਲਾਂ ਇਹਦੀ ਵੀਡੀਓ ਘੱਟ ਵਧੀਆ ਆਉਂਦੀ ਸੀ ਕਿਉਂਕਿ ਸਟੀਮ ਵੱਧ ਉੱਡਦੀ ਸੀ, ਉਹਦੇ ਨਾਲ ਥੋੜ੍ਹੀ ਜਿਹੀ ਵੀਡੀਓ ਧੁੰਦਲੀ ਜਿਹੀ ਆਉਂਦੀ ਸੀ। ਹੁਣ ਆਪਣਾ ਪਾਣੀ ਸਾਰਾ ਮੱਚ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣਾ ਘੀ। ਤੁਸੀਂ ਆਪਣੇ ਸਵਾਦ ਅਨੁਸਾਰ ਜਿਵੇਂ ਵੀ ਪਾਉਣਾ ਪਾ ਸਕਦੇ ਹੋ, ਨਹੀਂ ਵੀ ਪਾਉਣਾ ਤਾਂ ਨਾ ਵੀ ਸਹੀ। ਪਰ ਆਪਾਂ ਇਹਦੇ ਵਿੱਚ ਇੱਕ ਚਮਚ ਘੀ ਦਾ ਪਾਵਾਂਗੇ ਜੀ, ਬਸ। ਇੱਕ ਚੋਂ ਵੀ ਆਪਾਂ ਰੱਖ ਲੈਂਦੇ ਹਾਂ, ਬਸ ਅੱਧਾ ਕੁ ਚਮਚਾ ਹੀ ਪਾਵਾਂਗੇ। ਇੰਨੀ ਟੇਸਟੀ ਸਬਜ਼ੀ ਬਣਦੀ ਹੈ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਬਣਾਈ ਤੇ ਬਣਾਉਂਦੀ ਤਾਂ ਮੈਂ ਬਹੁਤ ਵਾਰ ਆ। ਮੈਨੂੰ ਡਾਕਟਰ ਪਹਿਲਾਂ ਕਹਿੰਦਾ ਸੀ weight ਘਟਾਉਣਾ ਜੇ ਤਾਂ ਕਹਿੰਦਾ ਪਾਣੀ ਦੇ ਵਿੱਚ ਤੁਸੀਂ ਪਿਆਜ਼ ਉਹ ਪਕਾਇਆ ਕਰੋ ਉਬਾਲ ਕੇ ਪਾਣੀ 'ਚ, ਤੇ ਥੋੜ੍ਹਾ ਜਿਹਾ ਘੀ ਪਾਇਆ ਕਰੋ। ਪਰ ਮੈਂ ਅੱਜ ਕਿਹਾ ਵੀ ਚੱਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਲਓ ਜੀ, ਇੱਦਾਂ ਹੀ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ ਇਹਨੂੰ। ਲਓ ਜੀ, ਦੇਖੋ ਜੀ, ਬਿਲਕੁਲ ਮਸਾਲੇ ਦੀ ਤਰ੍ਹਾਂ ਆਪਣਾ ਮਸਾਲਾ ਤਿਆਰ ਹੋ ਗਿਆ। ਲਓ ਜੀ, ਦੇਖੋ ਬਿਲਕੁਲ ਆਪਣਾ ਮਸਾਲਾ ਇਕੱਠਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਚਨੇ। ਜਿੰਨੀ ਕੁ ਗ੍ਰੇਵੀ ਆਪਾਂ ਨੇ ਰੱਖਣੀ ਹੈ, ਉਨਾ ਕੁ ਪਾਣੀ ਆਪਾਂ ਨੇ ਵਿੱਚ ਹੈਗਾ ਚਣਿਆਂ ਦੇ। ਤੁਸੀਂ ਵੱਧ ਕਰਨੀ ਹੈ ਤਾਂ ਤੁਸੀਂ ਵੱਧ ਵੀ ਪਾਣੀ ਪਾ ਸਕਦੇ ਹੋ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਕੇ ਸਬਜ਼ੀ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਤਾਂ ਜੋ ਜਿਹੜੇ ਆਪਣੇ ਚਣੇ ਨੇ ਉਹ ਚੰਗੀ ਤਰ੍ਹਾਂ ਤਰੀ ਦੇ ਨਾਲ ਵਿੱਚ ਚੰਗੀ ਤਰ੍ਹਾਂ ਮੈਸ਼ ਹੋ ਜਾਣ, ਆਪਣੀ ਗ੍ਰੇਵੀ ਗਾੜ੍ਹੀ ਬਣ ਜਾਵੇ। ਉਨਾ ਕੁ ਟਾਈਮ ਆਪਾਂ ਇਹਨੂੰ ਜੇ ਪਕਾ ਲੈਂਦੇ ਹਾਂ ਮਸਾਲੇ ਤੇ ਚਣਿਆਂ ਨੂੰ ਢੱਕ ਕੇ। ਚਲੋ ਜੀ, ਹੁਣ ਆਪਾਂ ਤਿਆਰ ਹੋਈ ਤੇ ਫਿਰ ਦਿਖਾਉਂਦੇ ਤੁਹਾਨੂੰ। ਲਓ ਜੀ, ਸਬਜ਼ੀ ਪੱਕਦੀ ਨੂੰ ਆਪਣੀ 10 ਮਿੰਟ ਹੋ ਗਏ। ਲਓ ਜੀ, ਦੇਖੋ ਕਿੰਨੀ ਵਧੀਆ ਗ੍ਰੇਵੀ ਬਣ ਗਈ, ਗਾੜ੍ਹੀ ਐਨ ਵਧੀਆ। ਬਹੁਤੀ ਪਤਲੀ ਨਹੀਂ ਆਪਾਂ ਨੇ ਕਰਨੀ, ਆਪਾਂ ਇੰਨੀ ਕੁ ਗ੍ਰੇਵੀ ਰੱਖਣੀ ਹੈ। ਠੰਡੀ ਹੋ ਕੇ ਇਹਨੇ ਹੋਰ ਗਾੜ੍ਹੀ ਹੋ ਜਾਣਾ ਜੀ। ਆਪਾਂ ਸੁੱਕੇ ਸਬਜ਼ੀ ਵਾਂਗੇ ਬਣਾਉਣੀ ਆ।
ਹੁਣ ਇਹਦੇ ਵਿੱਚ ਆਪਾਂ ਧਨੀਆ ਆਪਣੇ ਕੋਲ ਨਹੀਂ ਹੈਗਾ ਜੀ, ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਮੇਥੀ, ਕਿਉਂਕਿ ਮੇਥੀ ਪੈ ਜੇ ਜਾਂ ਸਬਜ਼ੀ 'ਚ ਬਹੁਤ ਵਧੀਆ ਟੇਸਟ ਆਉਂਦਾ। ਮੇਥੀ ਨੂੰ ਆਪਾਂ ਥੋੜ੍ਹਾ ਜਿਹਾ ਉਹ ਕਰ ਲੈਂਦੇ ਹਾਂ, ਕਿਉਂਕਿ ਸਲਾਬ ਕਰਕੇ ਥੋੜ੍ਹੀ ਜਿਹੀ ਉਹ ਹੋ ਜਾਂਦੀ ਹੈ ਜੀ। ਕ੍ਰੈਸ਼ ਕਰਨ ਵਾਸਤੇ ਆਪਾਂ ਇਹਨੂੰ ਥੋੜ੍ਹੀ ਜਿਹੀ ਉਹ ਕਰ ਲੈਂਦੇ ਹਾਂ, ਗਰਮ ਕਰ ਲੈਂਦੇ ਹਾਂ। ਥੋੜ੍ਹੀ ਜਿਹੀ ਢੱਕਣ ਤੇ ਪਾ ਕੇ ਇਹ ਚੰਗੀ ਤਰ੍ਹਾਂ ਉਹ ਹੋ ਜੂਗੀ। ਲਓ ਜੀ, ਮੇਥੀ ਆਪਣੀ ਚੰਗੀ ਤਰ੍ਹਾਂ ਭੁਰਨ ਲੱਗ ਗਈ, ਦੇਖੋ ਖੜਕਣ ਲੱਗ ਗਈ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਐਡ ਕਰ ਦਿੰਦੇ ਹਾਂ। ਲਓ ਜੀ, ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। 1-2 ਮਿੰਟ ਲਈ ਇਹਨੂੰ ਆਪਾਂ ਢੱਕ ਕੇ ਪਕਾ ਦਿੰਦੇ ਹਾਂ, ਤਾਂ ਜੋ ਜਿਹੜੀ ਮੇਥੀ ਦੀ ਖੁਸ਼ਬੂ ਆ ਚੰਗੀ ਤਰ੍ਹਾਂ ਆਪਣੀ ਸਬਜ਼ੀ ਦੇ ਵਿੱਚ ਫੈਲ ਜਾਵੇ। ਲਓ ਜੀ, ਆਪਣੀ ਸਬਜ਼ੀ 'ਚੋਂ ਬਹੁਤ ਵਧੀਆ ਖੁਸ਼ਬੂਆਂ ਆ ਰਹੀਆਂ ਨੇ ਮਸਾਲਿਆਂ ਦੀਆਂ, ਸਭ ਕਾਸੇ ਦੀਆਂ। ਬਹੁਤ ਟੇਸਟੀ ਸਬਜ਼ੀ ਬਣੀ ਆ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਲਓ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਲਓ ਜੀ, ਧੰਨਵਾਦ।